DainikSavera T V ਦੇਖ ਰਹੇ ਹੋ ਤੁਸੀਂ ਤੇ ਖਬਰ ਫਿਲੌਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਸ਼ਾਰਟ ਸਰਕਟ ਕਾਰਨ ਦੁਕਾਨ ਨੂੰ ਭਿਆਨਕ ਅੱਗ ਲੱਗ ਗਈ ਹੈ ਤੇ ਦੁਕਾਨ ਦਾ ਸਾਰਾ ਸਮਾਨ ਸੜ ਕੇ ਸਵਾਹ ਹੋ ਗਿਆ ਹੈ। ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇਸ ਦੁਕਾਨ ਨੂੰ ਭਿਆਨਕ ਅੱਗ ਲੱਗ ਗਈ ਹੈ ਤੇ ਭਾਰੀ ਨੁਕਸਾਨ ਹੋ ਗਿਆ ਹੈ। ਦੱਸ ਦਈਏ ਕਿ ਦੁਕਾਨ 'ਚ ਪਿਆ ਕੀਮਤੀ ਸਮਾਨ, ਜ਼ਰੂਰੀ ਦਸਤਾਵੇਜ਼ ਵੀ ਸੜ ਕੇ ਸਵਾਹ ਹੋ ਗਏ ਨੇ। ਸੂਚਨਾ ਮਿਲਣ ਤੇ ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚਦੀਆਂ ਨੇ ਤੇ ਅੱਗ ਤੇ ਕਾਬੂ ਪਾਇਆ ਜਾਂਦਾ ਹੈ, ਪਰ ਦੁੱਖ ਦੀ ਗੱਲ ਇਹ ਹੈ ਕਿ ਦੁਕਾਨਦਾਰ ਦਾ ਭਾਰੀ ਨੁਕਸਾਨ ਹੋ ਗਿਆ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਏਸੀ ਅਤੇ ਹੋਰ ਜ਼ਰੂਰੀ ਦਸਤਾਵੇਜ਼ ਵੀ ਇਸ ਭਿਆਨਕ ਅੱਗ 'ਚ ਸੜ ਕੇ ਸਵਾਹ ਹੋ ਗਏ ਨੇ। ਇਸ ਤੋਂ ਇਲਾਵਾ ਪੀੜਤ ਦੁਕਾਨਦਾਰ ਦਾ ਕੀ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਭਾਜੀ, ਮੇਰਾ ਨਾਮ ਫਾਇਰਮੈਨ ਬਲਜਿੰਦਰ ਸਿੰਘ ਹੈ ਜੀ। ਸਾਡੇ ਕਮੇਟੀ ਦਫ਼ਤਰ ਲੈਂਡਲਾਈਨ ਨੰਬਰ ਤੇ ਕਾਲ ਆਈ ਸੀ ਪ੍ਰਧਾਨ ਸਾਹਿਬ ਉਹਨਾਂ ਦੀ ਜੀ, ਮਹਿੰਦਰਪਾਲ ਪ੍ਰਧਾਨ ਜੀ ਦੀ।
ਜੀ।
ਅਸੀਂ ਤੁਰੰਤ ਇੱਥੇ ਪਹੁੰਚ ਕੇ ਐਕਸ਼ਨ ਲਿਆ, ਅੱਗ ਤੇ ਕਾਬੂ ਪਾਇਆ।
ਠੀਕ ਠੀਕ ਹੈ ਜੀ।
ਇਹ ਅੱਗ ਸਰ ਸ਼ਾਰਟ ਸਰਕਟ ਦੇ ਨਾਲ ਲੱਗੀ ਹੋਈ ਸੀਗੀ। ਅੱਗ ਹੁਣ ਕਾਬੂ ਵਿੱਚ ਆ ਸਾਡੇ।
ਠੀਕ ਹੈ ਜੀ। ਕੀ ਸੀਗਾ, ਕਾਹਦੀ ਦੁਕਾਨ ਸੀ ਇਹ?
ਇਹ ਸਰ ਜੁਐਲਰੀ ਦੀ ਦੁਕਾਨ ਸੀਗੀ ਜੀ ਇੱਥੇ ਤਾਂ।
ਜੁਐਲਰੀ ਦੁਕਾਨ ਸੀ। ਕਿੰਨਾ ਕੁ ਨੁਕਸਾਨ ਹੋਇਆ?
ਸਰ, ਦੋ ਏਸੀ ਮੈਲਟ ਹੋ ਗਏ ਇਹਨਾਂ ਦੇ ਅੱਗ ਦੇ ਨਾਲ, ਦਸਤਾਵੇਜ਼ ਲੂਹ ਹੋ ਗਏ, ਫਾਈਲਾਂ ਲੂਹ ਹੋ ਗਈਆਂ ਜੀ, ਕਾਊਂਟਰ ਦੋ ਲੂਹ ਹੋ ਗਏ ਆ ਜੀ।
ਹਾਂਜੀ। ਹਾਂਜੀ। ਹਾਂ, ਕੀ ਅੱਗ ਤੇ ਕਾਬੂ ਪਾ ਲਿਆ ਗਿਆ?
ਹਾਂਜੀ, ਬਿਲਕੁਲ ਜੀ, ਅੱਗ ਤੇ ਕਾਬੂ ਪਾ ਲਿਆ ਗਿਆ ਹੈ ਜੀ।
ਠੀਕ ਹੈ। ਕਿੰਨੀਆਂ ਗੱਡੀਆਂ ਲੱਗੀਆਂ?
ਸਰ, ਇੱਕੋ ਹੀ ਗੱਡੀ ਲੱਗੀ ਹੈ ਜੀ।
ਇੱਕੋ ਗੱਡੀ ਲੱਗੀ।
ਮੇਰਾ ਨਾਮ ਮਨਦੀਪ ਰਾਏ ਹੈ, ਮੈਂ ਯੂਨੀਅਨ ਵਿੱਚ ਜੌਬ ਕਰਦਾ, ਬ੍ਰਾਂਚ ਮੈਨੇਜਰ ਹਾਂ ਲੁਧਿਆਣਾ।
ਠੀਕ ਹੈ ਜੀ।
ਤੇ ਸਾਡੀ ਇਹ ਬ੍ਰਾਂਚ ਫਿਲੌਰ ਵੀ ਹੈਗੀ ਹੈ। ਮੈਂ ਇੱਥੋਂ ਲੋਕਲ ਰਹਿਣ ਵਾਲਾ ਹਾਂ ਤੇ ਮੈਨੂੰ ਜਿਹੜੇ ਫਿਲੌਰ ਦੇ ਮੇਰੇ ਮੈਨੇਜਰ ਸਾਹਿਬ ਸੀਗੇ ਸਾਡੇ ਰਿਸਪੈਕਟਡ ਰਜੀਵ ਕੁਮਾਰ ਜੀ, ਉਹਨਾਂ ਦੀ ਸਵੇਰੇ ਕਾਲ ਆਈ ਮੈਨੂੰ ਕੋਈ ਅੱਧਾ ਪੌਣਾ ਘੰਟਾ ਪਹਿਲਾਂ ਕਿ ਉੱਥੋਂ ਕਿਸੇ ਨੇ ਫੋਨ ਕੀਤਾ ਹੋਣਾ ਕਿ ਤੁਹਾਡੇ ਇੱਥੇ ਅੱਗ ਨਿ- ਲੱਗੀ ਹੋਈ ਹੈ, ਧੂੰਆਂ ਨਿਕਲ ਰਿਹਾ ਅੰਦਰੋਂ, ਤੇ ਉਸ ਹਿਸਾਬ ਨਾਲ ਵੀ ਜਲਦੀ ਪਹੁੰਚਣ ਦੀ ਕਿਰਪਾਲਤਾ ਕਰੋ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਠੀਕ। ਅੱਗ ਲੱਗੀ ਹੋਈ ਆ। ਠੀਕ ਹੈ। ਠੀਕ ਹੈ।
ਤੇ ਅਸੀਂ ਫਿਰ ਉੱਧਰੋਂ ਮੈਂ ਘਰੋਂ ਨਿਕਲਿਆ, ਇੱਧਰੋਂ ਲੜਕੇ ਸੀਗੇ ਲੋਕਲ ਗੜੇ ਤੋਂ, ਉਹ ਵੀ ਆ ਗਏ।
ਓਕੇ ਓਕੇ।
ਅਸੀਂ ਆਣ ਕੇ ਖੋਲ੍ਹਿਆ ਤੇ ਅੰਦਰ ਸ਼ਾਰਟ ਸਰਕਟ ਹੋਇਆ ਸੀਗਾ, ਉਹਨਾਂ ਅੱਗ ਲੱਗੀ ਹੋਈ ਸੀ।
ਠੀਕ ਹੈ।
ਪਰ ਜੋ ਦੇਖਣ ਤੇ ਲੱਗ ਰਿਹਾ ਉਹ ਇਹੀ ਲੱਗ ਰਿਹਾ ਵੀ ਨੁਕਸਾਨ ਥੋੜ੍ਹਾ ਹੋਇਆ, ਏਸੀ ਪਰ ਜਲ ਗਏ ਆ, ਉਹਨਾਂ ਨਾਲ ਪਟਾਕਾ ਪਟੂਕਾ ਏਸੀਆਂ ਦਾ ਵੱਜਾ ਆ, ਜਿਹਦੇ ਕਰਕੇ ਨੁਕਸਾਨ ਬਾਕੀ ਤਾਂ ਬਚਾਅ ਹੋ ਗਿਆ, ਪਰ ਏਸੀ ਦੇ ਨਾਲ ਇੱਧਰ ਥੋੜ੍ਹਾ ਜਿਹਾ ਡਾਕੂਮੈਂਟ।
ਠੀਕ ਹੈ। ਹਾਂ ਹਾਂ। ਇਹ ਵੀ ਲੱਗਿਆ ਜ਼ਰੂਰੀ ਦਸਤਾਵੇਜ਼ ਵੀ ਕਾਫੀ ਲੋ ਹੋ ਗਏ ਆ।
ਜੀ ਜੀ ਬਿਲਕੁਲ ਬਿਲਕੁਲ ਦਸਤਾਵੇਜ਼।
ਤੇ ਕਿੰਨਾ ਨੁਕਸਾਨ ਹੋ ਗਿਆ ਫਿਰ?
ਨੁਕਸਾਨ ਇਹ ਤਾਂ ਦੇਖੋ ਜੀ, ਮੈਂ ਹੁਣ ਲੁਧਿਆਣਾ ਬ੍ਰਾਂਚ ਹੈਡ ਆ ਤੇ ਮੈਨੂੰ ਹੁਣ ਫਿਲੌਰ ਵਾਲੀ ਬ੍ਰਾਂਚ ਹੈਡ ਹੀ ਦੱਸ ਸਕਦੇ ਆ।
ਹਾਂਜੀ। ਨਹੀਂ ਪਤਾ।
ਜੀ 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 ਬਿਲਕੁਲ ਪਹੁੰਚ ਗਈ।
ਤੇ ਫਾਇਰ ਬ੍ਰਿਗੇਡ ਪਹੁੰਚ ਗਈ ਮੌਕੇ ਤੇ?
ਵਿਦਇਨ ਟੈਨ ਮਿੰਟਸ ਅਸੀਂ ਕਾਲ ਕੀਤੀ ਆ, ਵਿਦਇਨ ਟੈਨ ਮਿੰਟਸ ਉਹ ਆ ਗਏ ਇੱਥੇ, ਉਹਨੇ ਅੱਗ ਤੇ ਕਾਬੂ ਪਾ ਲਿਆ।
ਹਾਂਜੀ, ਅੱਗ ਤੇ ਕਾਬੂ ਪਾ ਲਿਆ। ਅੱਗ ਤੇ ਕਾਬੂ ਪਾ ਲਿਆ ਗਿਆ ਨਾ।
ਜੀ ਜੀ ਬਿਲਕੁਲ ਜੀ।
ਓਕੇ ਓਕੇ ਕੀ ਕਹਿਣਾ ਚਾਹੁੰਦੇ ਹੋ?
ਬਸ ਮੈਂ ਲੈਣ ਗਏ ਹੋਏ ਸਰ ਉਹ ਸਰ।
ਕੀ ਲੱਗਦਾ ਕਿ ਸ਼ਾਰਟ ਸਰਕਟ ਕਰਿਆ?
ਹਾਂਜੀ।
ਓਕੇ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।